ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਫ਼ਤਾ ਪਹਿਲਾਂ ਬਾਬਾ ਭਜਨ ਦਾਸ ਜੀ ਦੇ ਡੇਰੇ ਤੇ ਆਏ ਸੀਗੇ। ਮੇਰੇ ਭਾਈ ਦੇ ਗੁਰਦੇ 'ਚ ਪੱਥਰੀਆਂ ਸੀਗੀਆਂ ਤੇ ਮਹਾਰਾਜ ਦੀ ਕਿਰਪਾ ਨਾਲ ਇੱਕ ਹਫ਼ਤੇ ਦੇ ਵਿੱਚ ਜਿਹੜੀਆਂ ਪੱਥਰੀਆਂ ਨੇਗੀਆਂ ਉਹ ਬਾਹਰ ਆ ਗਈਆਂ। ਤੇ ਕੱਲ੍ਹ ਇਹਦੇ ਪੱਥਰੀ ਜਦੋਂ ਨਿਕਲੀ ਆ, ਬਹੁਤ ਦਰਦ ਹੋਇਆ ਤੇ ਅੱਜ ਅਸੀਂ ਬਾਬਾ ਜੀ ਕੋਲੇ ਦੁਬਾਰੇ ਮਿਲਣ ਆਏ ਹਾਂ ਜੀ ਤੇ ਮਹਾਰਾਜ ਦੀ ਕਿਰਪਾ ਨਾਲ ਵੀ ਪੱਥਰੀ ਬਾਹਰ ਆ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਤੇ ਬਹੁਤ ਮੋਟੀ ਤੇ ਵੱਡੀ ਹੈਗੀ ਪੱਥਰੀ ਇਹ। ਤੇ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਇੰਨੀ ਜਲਦੀ ਹਨਾ ਮਹਾਰਾਜ ਨੇ ਕਿਰਪਾ ਕੀਤੀ ਇਹਨਾਂ ਦੇ ਰਾਹੀਂ ਤੇ ਬਹੁਤ ਬਹੁਤ ਧੰਨਵਾਦ। ਤੇ ਇਹ ਬਾਬਾ ਜੀ ਬੜੀ ਸੋਹਣੀ ਸੇਵਾ ਕਰਦੇ ਆ, ਜਿਹੜੇ ਗਰੀਬ ਨੇਗੇ ਉਹਨਾਂ ਤੋਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਮਾਇਆ ਨਹੀਂ ਲੈਂਦੇ ਹੈਗੇ, ਗੁੰਜਾਇਸ਼ ਦੇ ਹਿਸਾਬ ਨਾਲ। ਇੱਕ ਇਹਨੂੰ ਸਿਰ ਦੀ ਬਿਮਾਰੀ ਸੀਗੀ, ਸਿਰ ਇਹਦਾ ਸੁੰਨ ਰਹਿੰਦਾ ਸੀਗਾ ਤੇ ਇਹ ਵੀ ਹੁਣ ਬੜਾ ਫਰਕ ਪੈ ਗਿਆ। ਇੱਕ ਹਫ਼ਤੇ ਦੇ ਵਿੱਚ ਸਾਨੂੰ ਰਿਜ਼ਲਟ ਮਿਲ ਗਿਆ। ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜਾ ਸੁੰਨਪਨ ਆ ਉਹ ਬਹੁਤ ਜ਼ਿਆਦਾ ਘਟ ਗਿਆ ਤੇ ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਬਾਬਾ ਜੀ ਦੀ ਖਾਸੀਅਤ ਇਹ ਹੈ ਵੀ ਬਾਬਾ ਜੀ ਨਿਸ਼ਕਾਮ ਸੇਵਾ ਕਰਦੇ ਨੇ। ਜੇ ਕੋਈ ਗਰੀਬ ਆਗਾ ਤਾਂ ਉਹ ਤੋਂ ਇਹ ਬਹੁਤ ਘੱਟ। ਮੈਂ ਸੰਗਤ ਨੂੰ ਬੇਨਤੀ ਕਰੂੰਗਾ ਵੀ ਹਾਂ, ਜਰੂਰ ਆਓ, ਇੱਕ ਵਾਰੀ ਬਾਬਾ ਜੀ ਨੂੰ ਮਿਲ ਕੇ ਜਰੂਰ ਜਾਓ, ਆਪਦਾ ਇੱਕ ਵਾਰੀ ਦੁੱਖ ਜਰੂਰ ਦੱਸੋ। ਤੇ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।